ਮੈਂ ਵੇਖਿਆ ਵੀ ਯਾਰ, ਇੰਨੇ ਕਰੋੜਾਂ ਦਾ ਪ੍ਰੋਜੈਕਟ ਆ ਤੇ ਇਹ ਮਿੱਟੀ ਹੋਇਆ ਪਿਆ ਆ। 80,000 ਲੋਕ ਰੋਜ਼ ਇਹਦੇ 'ਚ ਸਫ਼ਰ ਕਰਦੇ ਸਨ। ਤੁਸੀਂ ਇੱਥੋਂ ਇਹ ਲੈ ਕੇ ਚੱਲੋ ਵੀ ਇਹਦੀ ਲੋੜ 80,000 ਬੰਦੇ ਨੂੰ ਤਾਂ ਹੈਗੀ ਸੀ ਨਾ। 92 ਬੱਸਾਂ ਨੂੰ ਕਿੰਨੇ ਘਰਾਂ ਦਾ ਰੋਜ਼ਗਾਰ ਇਹ ਬਣ ਸਕਦੀਆਂ ਆ, ਤੇ ਜੇ ਚੱਲਣਗੀਆਂ, ਇਹਦੇ ਨਾਲ ਬੜਿਆਂ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਆਹ ਵੇਖੋ ਸੜਨ ਡਈਆਂ ਭਾਜੀ, ਟਾਇਰ ਉੱਡ ਗਏ ਨੇ।
ਦੇਖ ਰਹੇ ਹੋ, ਦੇਖੋ ਬੱਸਾਂ ਦੇ ਟਾਇਰ।
ਟਾਇਰ ਹੈ ਨਹੀਂ ਆ ਜੀ ਉਹਨਾਂ ਦਾ। 9 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦਾ ਕਾਰਪੋਰੇਸ਼ਨ ਅੱਜ ਵੀ ਲੈ ਰਹੀ ਹੈ ਜੀ। ਤੇ ਕੀ 9 ਕਰੋੜ ਚੋਂ 2.5 ਕਰੋੜ ਇਹ ਲਾ ਕੇ ਚਲਾਇਆ ਨਹੀਂ ਜਾ ਸਕਦਾ? ਜਦੋਂ ਦੀਆਂ ਇਹ ਬੱਸਾਂ ਬੰਦ ਹੋਈਆਂ, ਬੜੇ ਬੱਚੇ ਜਿਹੜੇ ਨੇ, ਉਹਨਾਂ ਕੋਲ ਪਰਸਨਲ ਬਾਈਕ ਵਗੈਰਾ ਨਹੀਂ ਹੈਗੀਆਂ, ਉਹਨਾਂ ਦੀ ਸਟੱਡੀ ਛੁੱਟ ਗਈ ਆ। ਪਹਿਲੇ ਦਿਨ ਹੀ ਜੇ 92 ਦੀਆਂ 92 ਬੱਸਾਂ ਪੰਜਾਬ ਦਾ ਯੂਥ ਨਾ ਲੈ ਜੂਗਾ, ਮੇਰਾ ਨਾਮ ਵਟਾ ਦਿਓ। ਉਹ ਹਿੰਮਤ ਤੇ ਕਰੋ ਯਾਰ, ਇਹਦੇ ਵੱਲ ਧਿਆਨ ਤੇ ਦਿਓ ਕੋਈ। ਤੁਸੀਂ ਇਨੀਸ਼ੀਏਟਿਵ ਲੈ ਲਓ। ਤੁਹਾਡਾ ਸੀਐਮ ਸਾਹਿਬ ਇੱਕ ਹੁਕਮ ਚੱਲਣਾ ਵੀ ਭਾਈ ਮੈਨੂੰ ਆਹ ਬੱਸਾਂ ਮਹੀਨੇ 'ਚ ਸੜਕ ਤੇ ਚੱਲਦੀਆਂ ਚਾਹੀਦੀਆਂ ਤੇ ਜਾਓ, ਜੇ ਨਾ ਚੱਲਣਗੀਆਂ ਮੇਰਾ ਨਾਮ ਵਟਾ ਦਿਓ।
ਚੋਣਾਂ ਜਦੋਂ ਆਉਂਦੀਆਂ ਨੇ ਤੇ ਹਰ ਰਾਜਨੀਤਿਕ ਪਾਰਟੀ, ਹਰ ਸਰਕਾਰ ਆਪਣੇ ਵਿਕਾਸ ਦੀ ਗੱਲ ਕਰਦੀ ਹੈ ਕਿ ਅਸੀਂ ਬਹੁਤ ਵਿਕਾਸ ਕਰਵਾਇਆ ਹੈ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੇ ਪ੍ਰੋਜੈਕਟ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਜਿਹੜਾ ਕਿ 650 ਕਰੋੜ ਦਾ ਪ੍ਰੋਜੈਕਟ ਹੈ, ਜਿਸ ਨੂੰ ਕਿ ਪੰਜਾਬੀ 'ਚ ਕਿਹਾ ਜਾਵੇ ਤਾਂ ਉਸ ਨੂੰ ਤੀਲੀ ਲਾ ਦਿੱਤੀ ਗਈ ਹੈ। ਮਤਲਬ ਕਿ 650 ਕਰੋੜ ਦਾ ਪ੍ਰੋਜੈਕਟ ਜਿਹੜਾ ਹੈ ਉਹ ਛਿੱਕੇ ਟੰਗ ਦਿੱਤਾ ਗਿਆ ਹੈ। ਤਾਂ ਲਗਭਗ 50,000 ਦੇ ਕਰੀਬ ਲੋਕ ਇਹਦੇ ਨਾਲ ਸੁੱਖ ਸਹੂਲੀਅਤ ਤੋਂ ਵਾਂਝੇ ਹੋ ਗਏ ਨੇ। ਤਾਂ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਰਾਜ ਦਾ ਸਰਕਾਰ ਦਾ ਇੱਕ ਤੁਹਾਨੂੰ ਅੱਜ ਅਸੀਂ ਕੰਮ ਦਿਖਾ ਰਹੇ ਹਾਂ। ਜੀ ਹਾਂ, ਤੁਸੀਂ ਸੋਚ ਰਹੇ ਹੋਗੇ ਪ੍ਰੋਜੈਕਟ ਕੀ ਹੈ? ਪ੍ਰੋਜੈਕਟ ਹੈ BRTS। BRTS project ਇਸ ਕਰਕੇ ਚਲਾਇਆ ਗਿਆ ਸੀ ਕਿ ਆਮ ਲੋਕ ਜਿਹੜੇ ਦੂਰ ਦਰਾਜੇ ਤੋਂ ਆਉਂਦੇ ਨੇ, ਉਹਨਾਂ ਨੂੰ ਕੁਝ ਸੁਵਿਧਾਵਾਂ ਮਿਲ ਸਕਣ ਅਤੇ ਲੋਕ ਆਪਣਾ ਕਾਰੋਬਾਰ ਕਰ ਸਕਣ, ਕਿਉਂਕਿ ਇਸ ਦਾ ਕਿਰਾਇਆ ਮਹਿਜ 10 ਤੋਂ 15 ਰੁਪਏ ਸੀ ਔਰ ਉਸ ਦੇ ਵਿੱਚ ਆਮ ਲੋਕ ਸਫ਼ਰ ਕਰਦੇ ਸੀ। ਲੇਕਿਨ ਪਿਛਲੇ 1 ਸਾਲ ਤੋਂ, ਤਕਰੀਬਨ 1 ਸਾਲ ਤੋਂ ਅਸੀਂ ਕਹਿ ਸਕਦੇ ਹਾਂ ਕਿ ਇਹ ਪ੍ਰੋਜੈਕਟ ਇੱਕ ਸਿਰਫ ਮਿੱਟੀ ਦੇ ਵਿੱਚ ਦਬਦਾ ਹੋਇਆ ਨਜ਼ਰ ਆ ਰਿਹਾ ਹੈ। 4 ਜੁਲਾਈ 2023 ਨੂੰ ਪ੍ਰੋਜੈਕਟ ਬੰਦ ਹੋਇਆ ਸੀ, ਤਾਂ ਅੱਜ ਤੱਕ ਇਹ ਪ੍ਰੋਜੈਕਟ ਚੱਲਿਆ ਨਹੀਂ। 650 ਕਰੋੜ ਨੂੰ ਤੀਲੀ ਲੱਗੀ, ਫੇਰ ਗੱਲ ਕਰ ਰਹੇ ਹਾਂ। ਤਾਂ ਇਸ ਪੂਰੇ ਮਾਮਲੇ 'ਚ ਸਾਡੇ ਨਾਲ ਅੱਜ ਚਰਚਾ ਕਰਨ ਲਈ ਤਿਆਰ ਨੇ ਸਰਦਾਰ ਦਮਨਦੀਪ ਸਿੰਘ ਜੀ, ਜੋ ਕਿ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਵੀ ਨੇ ਔਰ ਹਰ ਵਕਤ ਜਿਹੜਾ ਹੈ ਉਹ ਗੱਲਬਾਤ ਕਰਦੇ ਆ ਇੱਕ ਚੰਗੇ ਇਸ਼ੂ ਦੇ ਉੱਤੇ। ਦਮਨ ਜੀ, ਅੱਜ ਸਭ ਤੋਂ ਪਹਿਲਾਂ ਤੇ ਅਸੀਂ ਚਾਹਾਂਗੇ ਕਿ ਕਿਸ ਸੁਵਿਧਾ ਵਾਸਤੇ ਬਣਿਆ ਸੀ, ਕੀ ਇਹਦੀਆਂ ਸੁਵਿਧਾਵਾਂ ਸੀ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ, ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਹਾਂ ਵੀ ਤੁਸੀਂ ਇੰਨੀ ਗਰਮੀ 'ਚ ਦੁਪਹਿਰੇ 3 ਵਜੇ ਹਿੰਮਤ ਕੀਤੀ ਆ ਵੀ ਅੰਮ੍ਰਿਤਸਰ ਦੇ ਇਸ ਜ਼ਰੂਰੀ ਮੁੱਦੇ ਨੂੰ ਲੋਕਾਂ 'ਚ ਲਿਆਂਦਾ ਜਾਵੇ ਤੇ ਲੀਡਰਾਂ ਕੋਲ ਇਹਦੀ ਜਵਾਬਦੇਹੀ ਲਈ ਜਾਵੇ, ਕਿਉਂਕਿ ਇਹ ਇਲੈਕਸ਼ਨਾਂ ਦੇ ਦਿਨ ਆ, ਹਰ ਲੀਡਰ, ਹਰ ਸਭ ਕਿਸੇ ਵੀ ਪਾਰਟੀ ਦਾ ਲੀਡਰ ਉਹ ਵਾਅਦੇ ਕਰਦਾ ਆ। ਸੋ ਇਹ ਭਾਜੀ, ਮੈਂ ਵੀ ਇੱਥੋਂ ਲੰਘਦਾ ਜਦੋਂ ਮੈਂ ਵੇਖਿਆ ਵੀ ਯਾਰ, ਇੰਨੇ ਕਰੋੜਾਂ ਦਾ ਪ੍ਰੋਜੈਕਟ ਆ ਤੇ ਇਹ ਮਿੱਟੀ ਹੋਇਆ ਪਿਆ ਆ, ਤੇ ਮੈਂ ਉਹਦੇ ਕਰਕੇ ਇਹ ਮੈਂ ਇਹਦਾ ਮੁੱਦਾ ਅੱਗੇ ਵੀ ਚੁੱਕਿਆ ਸੀ। ਤੇ ਤੁਹਾਡੀ ਬੜੀ ਮਿਹਰਬਾਨੀ।
ਤੁਸੀਂ ਇਹਨੂੰ ਫੇਰ ਲੋਕਾਂ 'ਚ ਲਿਆਂਦਾ, ਕਿਉਂਕਿ ਤੁਹਾਡੀ ਆਵਾਜ਼ ਬੜੀ ਵੱਡੀ ਆ, ਤੁਹਾਡੀ ਆਵਾਜ਼ ਬੜੀ ਦੂਰ ਤੱਕ ਪਹੁੰਚਦੀ ਆ ਤੇ ਇਹਦਾ ਅਸਰ ਵੀ ਹੋਊਗਾ। ਇਹ ਇਸ਼ੂ ਇਹ ਸੀ, ਇਹ ਸਰ 2015 'ਚ ਅਹਿਮਦਾਬਾਦ ਦੀ ਤਰਜ਼ ਤੇ ਸਟਾਰਟ ਹੋਇਆ ਸੀ ਤੇ ਅੰਮ੍ਰਿਤਸਰ ਦੇ ਵਿੱਚ ਜਦੋਂ 2016 'ਚ ਬਣ ਕੇ ਤਿਆਰ ਹੋ ਗਿਆ ਤੇ ਪਹਿਲਾਂ ਕੁਝ ਸਮੇਂ ਲਈ ਇਹ ਸੁਖਬੀਰ ਬਾਦਲ ਜੀ ਦਾ ਡ੍ਰੀਮ ਪ੍ਰੋਜੈਕਟ ਸੀ। ਉਹਨਾਂ ਨੇ ਵਧੀਆ ਸੋਚਿਆ ਕਿ ਸ਼ਹਿਰ ਦੇ ਲੋਕਾਂ ਨੂੰ ਇੱਕ ਵਧੀਆ ਸਹੂਲਤ ਦਿੱਤੀ ਜਾਵੇ ਤੇ ਜੇ ਵੇਖਿਆ ਜਾਵੇ ਤੇ ਹੈ ਵੀ ਬਹੁਤ ਵਧੀਆ ਸੀ। ਉਹਨਾਂ ਵਧੀਆ ਕੰਮ ਕੀਤਾ ਸੀ ਸ਼ਹਿਰ ਲਈ ਤੇ ਲੋਕਾਂ ਲਈ ਚਲਾਇਆ ਸੀ। ਇਹ ਗਰੀਬ ਲੋਕ ਇਹਦੇ 'ਚ ਸਫ਼ਰ ਕਰਦੇ ਸੀ, ਹੋਰ ਆਮ ਲੋਕ ਵੀ ਕਰਦੇ ਸੀ, ਤੁਹਾਡੇ ਮੇਰੇ ਵਰਗੇ ਵੀ ਕਰਦੇ ਸੀ, ਲੋ ਤਬਕਾ ਵੀ ਕਰਦਾ ਸੀ, ਹਾਈ ਤਬਕਾ ਵੀ ਕਰਦਾ ਸੀ, ਪਰ ਇਹ ਗਰੀਬ ਤਬਕੇ ਦੀ ਰੀੜ੍ਹ ਦੀ ਹੱਡੀ ਸੀ। ਇਹ ਸੁਖਬੀਰ ਬਾਦਲ ਜੀ ਦਾ ਡ੍ਰੀਮ ਪ੍ਰੋਜੈਕਟ ਸੀ, ਉਹਨਾਂ ਨੇ ਸ਼ੁਰੂ ਕੀਤਾ ਅਕਾਲੀ ਦਲ ਦੇ ਸਮੇਂ। ਕੁਝ ਸਮੇਂ ਲਈ ਇਹਨੂੰ ਫ੍ਰੀ ਚਲਾਇਆ ਗਿਆ। ਜਦੋਂ ਇਹਨੂੰ ਫ੍ਰੀ ਟ੍ਰਾਇਲ ਤੇ ਚਲਾਇਆ, 80,000 ਲੋਕ ਰੋਜ਼ ਇਹਦੇ 'ਚ ਸਫ਼ਰ ਕਰਦੇ ਸਨ। ਤੁਸੀਂ ਇੱਥੋਂ ਇਹ ਲੈ ਕੇ ਚੱਲੋ ਵੀ ਇਹਦੀ ਲੋੜ 80,000 ਬੰਦੇ ਨੂੰ ਤਾਂ ਹੈਗੀ ਸੀ ਨਾ।
ਬਿਲਕੁਲ, ਬਿਲਕੁਲ।
80,000 ਬੰਦਾ ਰੋਜ਼ ਇਹਦੇ 'ਚ ਸਫ਼ਰ ਕਰਦਾ ਸੀ। ਅਕਾਲੀ ਦਲ ਦੀ ਸਰਕਾਰ ਗਈ, ਕਾਂਗਰਸ ਆ ਗਈ, ਕਿਉਂਕਿ ਇਹ ਸੁਖਬੀਰ ਬਾਦਲ ਦਾ ਡ੍ਰੀਮ ਪ੍ਰੋਜੈਕਟ ਸੀ। ਇਹਨਾਂ ਜਿਹੜਾ ਸਿਸਟਮ ਸਰਕਾਰਾਂ ਬਦਲਣ ਤੇ ਰੀਸ਼ਫਲ ਹੁੰਦਾ, ਉਹਦੇ 'ਚ ਇਹਨੂੰ ਵੀ ਥੋੜ੍ਹਾ ਸੇਕ ਲੱਗਾ, ਪਰ ਕਾਂਗਰਸ ਨੇ ਫਿਰ ਵੀ ਹਿੰਮਤ ਕਰਕੇ ਇਹਨੂੰ ਚਲਾਈ ਰੱਖਿਆ। ਇਹ ਜਿਵੇਂ ਤਿਵੇਂ ਇਹਦੀਆਂ ਚਾਰ ਕੰਪਨੀਆਂ ਹਾਇਰ ਕੀਤੀਆਂ, ਪੰਜ ਕੰਪਨੀਆਂ ਹਾਇਰ ਕੀਤੀਆਂ ਇਹਨੂੰ ਚਲਾਉਣ ਲਈ। ਇੱਕ ਬੱਸ ਅੱਡੇ ਵੇਂਹਦੀ ਸੀ, ਇੱਕ ਡਰਾਈਵਰ ਵੇਂਹਦੀ ਸੀ, ਇੱਕ ਟੈਕਨੀਕਲੀ ਵੇਂਹਦੀ ਸੀ, ਇੱਕ ਸਿਕਿਉਰਿਟੀ ਵੇਂਹਦੀ ਸੀ, ਇੱਕ ਸੜਕਾਂ ਵੇਂਹਦੀ ਸੀ। ਕਾਂਗਰਸ ਨੇ ਪੰਜ ਕੰਪਨੀਆਂ ਹਾਇਰ ਕਰਕੇ ਇਹਨੂੰ ਚਲਾ ਛੱਡਿਆ। ਕਾਂਗਰਸ ਦੇ ਸਮੇਂ ਰੁਕਿਆ ਨਹੀਂ, ਚੱਲਦਾ ਰਿਹਾ ਸੁਖਬੀਰ ਬਾਦਲ ਦਾ ਪ੍ਰੋਜੈਕਟ, ਪਰ ਕਾਂਗਰਸ ਧੱਕਾ ਲਾ ਕੇ ਇਹਨੂੰ ਚਲਾਉਂਦੀ ਰਹੀ, ਚੱਲਦਾ ਰਿਹਾ। ਔਰ ਹੁਣ ਜਦੋਂ ਸਰਕਾਰ ਬਦਲ ਕੇ ਆਮ ਆਦਮੀ ਦੀ ਆਈ, 4 ਜੁਲਾਈ ਨੂੰ ਇਹ ਪ੍ਰੋਜੈਕਟ ਬੰਦ ਹੋ ਗਿਆ ਜੀ। ਚਾਰ ਕੰਪਨੀਆਂ ਦੇ ਵਿੱਚੋਂ ਇੱਕ ਕੰਪਨੀ ਜਿਹੜੀ ਆ, ਜਿਹੜੀ ਡਰਾਈਵਰਾਂ ਦਾ ਪ੍ਰਬੰਧ ਵੇਖਦੀ ਸੀ, ਉਹ ਕੰਪਨੀ ਛੱਡ ਗਈ। ਕਾਰਨ ਤਨਖਾਹਾਂ ਦਾ ਮੁੱਦਾ ਹੋਵੇ, ਕੁਛ ਵੀ ਹੋਵੇ, ਤੁਸੀਂ ਇਹ ਸਮਝ ਲਓ ਵੀ ਸਰਕਾਰ ਨੇ ਇਹਨੂੰ ਲਵਾਰਸ ਛੱਡ ਛੱਡਿਆ, ਕਿਸੇ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਹੁਣ ਇਹਦੇ 'ਚ 92 ਬੱਸਾਂ ਨੇ ਜੀ ਇਹ, ਤੇ ਹਰ ਬੱਸ ਮੇਰੇ ਹਿਸਾਬ ਨਾਲ 50 ਲੱਖ ਤੋਂ ਉੱਤੇ ਦੀ ਆ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਮੈਂ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਲਾਇਸੈਂਸ ਦਿਆਂਗੇ, ਉਹ ਟਰਾਂਸਪੋਰਟਾਂ ਚਲਾਉਣਗੇ। ਇਹ 92 ਬੱਸਾਂ ਆ ਜੀ, ਮੈਂ ਕਹਿੰਦਾ ਜੀ ਪੰਜ ਮੁੰਡਿਆਂ ਨੂੰ ਵੀ ਇੱਕ ਬੱਸ ਦੇ ਦਿਓ, ਉਹਦਾ ਲਾਇਸੈਂਸ ਦੇ ਦਿਓ, ਚਲਾ ਦੇਣਗੇ। ਇਹਨੂੰ 92 ਬੱਸਾਂ ਨੂੰ ਕਿੰਨੇ ਘਰਾਂ ਦਾ ਰੋਜ਼ਗਾਰ ਇਹ ਬਣ ਸਕਦੀਆਂ ਆ? ਤੇ ਜੇ ਚੱਲਣਗੀਆਂ, ਇਹਦੇ ਨਾਲ ਬੜਿਆਂ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਇੱਥੇ ਅੰਮ੍ਰਿਤਸਰ 'ਚ ਮਿੰਨੀ ਟਰਾਂਸਪੋਰਟ ਚੱਲਦੀ ਆ, ਉਹਨਾਂ ਨੂੰ ਕਿਸੇ ਨੂੰ ਦੋ ਦੋ ਚਾਰ ਚਾਰ ਠੇਕੇ ਤੇ ਦੇ ਦਿਓ। ਤੁਸੀਂ ਵਾਹਗੇ ਬਾਰਡਰ ਤੱਕ ਹੀ ਇਹਨਾਂ ਨੂੰ ਚਲਾ ਦਿਓ ਨਾ ਜੀ, ਜਿੰਨੀ ਰੋਜ਼ ਦਰਬਾਰ ਸਾਹਿਬ ਤੇ ਵਾਹਗੇ ਬਾਰਡਰ ਸੰਗਤ ਆਉਂਦੀ ਆ, ਇਹ ਉਹਦੇ ਨਾਲ ਹੀ ਜੈ ਜੈਕਾਰ ਹੋ ਜਾਂਦੀ ਆ।
ਫਿਰ ਇੱਥੇ ਟੈਂਪੂ ਵਾਲੇ ਬੜੇ ਨੇ ਜਿਹੜੇ ਗਰੋ ਕਰਨ ਡਏ, ਉਹਨਾਂ ਨੂੰ ਦੇ ਦਿਓ, ਕਿਸੇ ਨੂੰ ਦੇ ਦਿਓ ਯਾਰ, ਕਿਸੇ ਦੇ ਘਰ ਦੀ ਰੋਟੀ ਬਣੇ। ਉਹ ਦਿਓ ਤੇ ਸਹੀ। ਆਹ ਵੇਖੋ ਸੜਨ ਡਈਆਂ ਭਾਜੀ, ਟਾਇਰ ਉੱਡ ਗਏ ਨੇ।
ਦੇਖ ਰਹੇ ਹੋ, ਦੇਖੋ ਬੱਸਾਂ ਦੇ
ਟਾਇਰ। ਟਾਇਰ ਹੈ ਨਹੀਂ ਆ ਜੀ ਉਹਨਾਂ ਦਾ।
ਟਾਇਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ।
ਉਹ ਬੱਸ ਵੇਖੋ ਸਾਹਮਣੇ, ਇਹਨਾਂ ਦੇ ਹਾਲਾਤ ਵੇਖੋ।
ਤੁਸੀਂ ਦੇਖੋ ਟਾਇਰਾਂ ਦੇ, ਜਿਹੜੇ ਟਾਇਰ ਨਹੀਂ ਹੈ, ਕਈਆਂ ਦੇ ਸ਼ੀਸ਼ੇ ਨਹੀਂ ਹੈ। ਤਾਂ ਭਾਜੀ, ਇਹਦੇ ਚੋਂ ਜਿਹੜੀ ਸਾਡੇ ਸੂਤਰਾਂ ਦੇ ਮੁਤਾਬਕ ਜਾਣਕਾਰੀ ਜਿਹੜੀ ਸਾਡੇ ਸਾਹਮਣੇ ਆਈ ਹੈ, ਕਹਿੰਦੇ 65 ਬੱਸਾਂ ਹੁਣ ਕੰਡਮ ਹੀ ਹੋ ਗਈਆਂ।
ਭਾਜੀ, ਇਹਦਾ ਨਾ ਜਿਹੜਾ ਇੱਕ ਮਹੀਨੇ ਦਾ ਖਰਚਾ ਸੀ, 2.5 ਕਰੋੜ ਰੁਪਈਆ ਸੀ, ਕਿਉਂਕਿ ਸੁਖਬੀਰ ਬਾਦਲ ਜੀ ਨੇ
ਜਦੋਂ ਚੱਲ ਰਿਹਾ ਸੀ, ਉਸ ਵੇਲੇ 2.5 ਕਰੋੜ ਰੁਪਈਆ ਖਰਚਾ ਸੀ।
ਉਸ ਵੇਲੇ 2.5 ਕਰੋੜ ਰੁਪਈਆ ਇਹਦਾ ਖਰਚਾ ਸੀ, ਡਰਾਈਵਰਾਂ ਦੀਆਂ ਤਨਖਾਹਾਂ, ਸਟਾਫ ਦੀਆਂ ਤਨਖਾਹਾਂ, ਮੇਨਟੇਨੈਂਸ, ਸੜਕਾਂ। ਪਰ ਕਿਉਂਕਿ ਇਹ ਸਕੀਮ ਵੈਲਫੇਅਰ ਸਕੀਮ ਹੁੰਦੀ ਆ, ਜਿਹੜੀ ਵੈਲਫੇਅਰ ਸਕੀਮ ਹੁੰਦੀਆਂ ਸਰਕਾਰਾਂ ਚਲਾਉਂਦੀਆਂ ਨੇ, ਜਿਵੇਂ ਆਟਾ ਦਾਲ ਆ ਜਾਂ ਹੋਰ ਵੀ ਵੈਲਫੇਅਰ ਆ, ਰੋਡਵੇਜ਼ ਦੀਆਂ ਬੱਸਾਂ, ਇਹ ਜ਼ਿਆਦਾਤਰ ਲੋਕਾਂ ਨੂੰ ਸਹੂਲਤ ਦੇਣ ਲਈ ਚਲਾਉਂਦੀਆਂ। ਇਹ ਬੇਸਿਕਲੀ ਤੇ ਵੈਲਫੇਅਰ ਸਕੀਮ ਸੀ, ਫਿਰ ਵੀ ਇਹਦੇ ਤੇ 2.5 ਕਰੋੜ ਖਰਚਾ ਆਉਂਦਾ ਸੀ। ਪਰ ਕਿਉਂਕਿ ਅੰਮ੍ਰਿਤਸਰ ਇੱਕ ਬੜਾ ਪਵਿੱਤਰ ਸ਼ਹਿਰ ਆ, ਬੜਾ ਵੱਡਾ ਨਾਂ ਆ, ਇਹਦੇ ਉੱਤੇ ਭਾਜੀ ਉਹ ਵੇਖੋ advertisement, Ambuja cement, touch stone, ACC, global, ਕਈ ਕੰਪਨੀਆਂ ਦੀ ਆ। ਇਹ ਕੱਲੀ ਐਡਵਰਟਾਈਜ਼ਮੈਂਟ ਹੀ ਜਿਹੜੀ ਆ ਨਾ ਜੀ, ਇਹਦੇ ਤੋਂ ਹੀ ਇਹਦਾ ਖਰਚਾ 2.5 ਕਰੋੜ ਪੂਰਾ ਹੁੰਦਾ ਆ। ਔਰ ਕਾਰਪੋਰੇਸ਼ਨ ਜਿਹੜੇ ਬੱਸ ਅੱਡੇ ਬਣੇ ਨੇ ਜਾਂ ਇਹ ਜਿਹੜੇ ਇਹਨਾਂ ਦੇ ਸ਼ੈਲਟਰ ਬਣੇ ਆ, ਸੜਕਾਂ ਤੇ ਸਟੇਸ਼ਨ ਬਣੇ, 9 ਕਰੋੜ ਰੁਪਈਆ ਐਡਵਰਟਾਈਜ਼ਮੈਂਟ ਦਾ ਕਾਰਪੋਰੇਸ਼ਨ ਅੱਜ ਵੀ ਲੈ ਰਹੀ ਹੈ ਜੀ। ਤੇ ਕੀ 9 ਕਰੋੜ ਚੋਂ 2.5 ਕਰੋੜ ਇਹ ਲਾ ਕੇ ਚਲਾਇਆ ਨਹੀਂ ਜਾ ਸਕਦਾ? ਕੱਲੇ ਬੱਸ ਅੱਡਿਆਂ ਤੋਂ 9 ਕਰੋੜ ਆ ਰਿਹਾ ਆ, ਜਿਹੜੀ ਬੱਸਾਂ ਤੇ ਐਡਵਰਟਾਈਜ਼ਮੈਂਟ ਹੈ, ਇਹਦੇ ਤੋਂ ਵੀ ਤੁਸੀਂ ਕਮਾ ਸਕਦੇ ਜੇ। ਹੈਰਾਨਗੀ ਦੀ ਗੱਲ ਵੇਖੋ, ਇਹ ਬੱਸਾਂ ਖਲੋ ਗਈਆਂ ਨੇ, 4 ਜੁਲਾਈ ਨੂੰ ਖਲੋ ਗਈਆਂ ਨੇ, ਉਸ ਤੋਂ ਬਾਅਦ ਵੀ 4.5 ਕਰੋੜ ਰੁਪਈਆ ਇਹਨਾਂ ਤੇ ਰੰਗ ਰੋਗਨ ਦਾ ਲਾਤਾ ਆ ਜੀ, ਬੱਸ ਅੱਡਿਆਂ ਨੂੰ ਲਿਸ਼ਕਾਉਣ ਦਾ। ਕਾਰਪੋਰੇਸ਼ਨ ਨੇ 4.5 ਕਰੋੜ ਰੁਪਈਆ ਲਾਇਆ ਇਹਨਾਂ ਨੂੰ ਰੰਗ ਰੋਗਨ ਕਰਨ ਦਾ। ਖਲੋਤੀਆਂ ਬੱਸਾਂ ਦੇ ਰੰਗ ਰੋਗਨ ਹੋਈ ਜਾਂਦਾ, ਚੱਲਣ ਡਈਆਂ ਨਹੀਂ। ਉਹ ਯਾਰ, ਕਿਸੇ ਗਰੀਬ ਨੂੰ ਦਿਓ, ਕੋਈ ਚਲਾਵੇ, ਕਿਸੇ ਦਾ ਰੋਜ਼ਗਾਰ ਬਣੇ। ਭਗਵੰਤ ਮਾਨ ਜੀ, ਫਿਰ ਇਹਦਾ ਪ੍ਰਬੰਧ ਜਿਹੜਾ ਨਾ ਜੀ, ਇੱਕ ਮੈਟਰੋ ਬੱਸ ਚਲਾਉਣ ਲਈ ਇੱਕ ਬਣਾਈ ਗਈ ਸੰਸਥਾ ਜਾਂ ਇੱਕ ਮਹਿਕਮਾ, ਉਹਨੇ ਫਿਰ ਰੋਡਵੇਜ਼ ਨਾਲ ਟਾਈ ਅਪ ਕਰਕੇ ਤੇ ਇਹਦਾ ਪ੍ਰਬੰਧ ਥੋੜ੍ਹਾ ਜਿਹਾ ਚੁੱਕਿਆ। ਉਹਦੇ 'ਚ ਇੱਕ ਇਹਨਾਂ ਰਿਟਾਇਰਡ MD ਲਾਇਆ ਜੀ ਰੋਡਵੇਜ਼ ਦਾ, ਤੇ ਪਰ ਇਹ ਇਸ ਟਾਈਮ ਤੁਸੀਂ ਸਮਝ ਲਓ ਇਹਦਾ ਪ੍ਰਬੰਧ ਕੋਈ ਨਹੀਂ ਵੇਖਣ ਡਿਆ ਤੇ ਨਾ ਹੀ ਇਹਦੇ ਵੱਲ ਕੋਈ ਧਿਆਨ ਦੇ ਰਿਹਾ ਆ। ਕਾਰਪੋਰੇਸ਼ਨ ਨੂੰ 9 ਕਰੋੜ ਆਈ ਜਾਂਦਾ, ਉਹ ਆਪਣਾ ਲਈ ਜਾਂਦੀ। ਇਹ ਖਲੋਤੀਆਂ ਨੇ, ਖਲੋਤੀਆਂ ਰਹਿਣ, ਨੁਕਸਾਨ ਤੇ ਹੋਣ ਡਿਆ ਭਾਜੀ ਆਮ ਲੋਕਾਂ ਨੂੰ।
ਆਮ ਲੋਕਾਂ, ਉਹੀ ਨੁਕਸਾਨ ਦੀ ਗੱਲ ਅਸੀਂ ਗੱਲ ਕਰ ਰਹੇ ਹਾਂ ਕਿ ਆਖਿਰਕਾਰ ਨੁਕਸਾਨ ਕੀ ਹੈ, ਕਿਹੜਾ ਕਿਹੜਾ ਵਰਗ ਜਿਹੜਾ ਇਹਦੇ ਤੋਂ ਪ੍ਰਭਾਵਿਤ ਹੋਇਆ, ਕਿਉਂਕਿ ਅਸੀਂ ਕਹਿੰਦੇ ਹਾਂ 10 ਰੁਪਏ ਦੇ ਸਕੂਲ ਦੇ ਬੱਚੇ ਜਿਹੜੇ, ਕਾਲਜ ਦੇ ਬੱਚੇ ਜਿਹੜੇ ਸੀ ਦੂਰੋਂ ਆਉਂਦੇ ਸੀ, ਉਹਨਾਂ ਦਾ 80 ਰੁਪਏ ਕਿਰਾਇਆ ਲੱਗਦਾ ਸੀ ਤੇ 10 ਰੁਪਏ ਲੱਗਦਾ ਸੀ। ਬਿਲਕੁਲ। ਉਹਦੇ ਤੇ ਕਈ ਸਟੂਡੈਂਟ ਨੂੰ ਫ੍ਰੀ ਕਾਰਡ ਵੀ ਦਿੱਤਾ ਜਾਂਦਾ ਸੀ। ਜੀ, ਜੀ। ਉਹਦੇ ਤੇ ਕੀ ਨੁਕਸਾਨ ਹੋਇਆ?
ਭਾਜੀ, ਸਭ ਨਾਲੋਂ ਵੱਡਾ ਨੁਕਸਾਨ, ਮੈਨੂੰ ਇੱਕ ਭੈਣ ਜੀ ਮਿਲੇ ਸੀ, ਉਹ ਦੱਸਦੇ ਸੀ ਵੀ ਮੈਂ ਪਹਿਲਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹਾਂ ਤੇ 700 ਰੁਪਈਆ ਪਰ ਘਰ ਸਫਾਈ ਦਾ ਮਿਲਦਾ ਸੀ। ਫਿਰ ਕਹਿੰਦੇ ਸੀ ਖੰਡ ਵਾਲੇ ਇੱਕ ਮਤਲਬ ਕੋਈ ਪਾਣੀ ਦੀ ਫੈਕਟਰੀ ਬਣੀ ਆ, ਉੱਥੇ ਮੈਨੂੰ 9000 ਰੁਪਈਆ ਮਹੀਨੇ ਦਾ ਮਿਲਦਾ ਸੀ। ਇੱਕੋ ਜਗ੍ਹਾ ਹੀ ਜਾਣਾ 9 ਤੋਂ 5, ਤੇ ਕਹਿੰਦੇ ਆ 10 ਰੁਪਈਏ ਲੱਗਦੇ ਸੀ। ਸਿਰਫ ਇਸ ਬੱਸ ਕਰਕੇ ਮੇਰੇ ਘਰਦਿਆਂ ਕਿਹਾ ਕਰ ਲੈ, ਇੱਥੋਂ ਬੱਸ 'ਚ ਬਹੇਂਗੀ, ਖੰਡ ਵਾਲੇ ਉਤਰੇਗੀ। ਕਹਿੰਦੀ ਮੈਂ 9000 'ਚ ਉਹ ਵੀ ਕਰ ਲੈਂਦੀ ਹਾਂ, ਘਰਾਂ ਦਾ ਕੰਮ ਵੀ ਕਰ ਲੈਂਦੀ ਹਾਂ, 10 ਰੁਪਈਆਂ 'ਚ ਆਉਣ ਜਾਣ ਵੀ ਹੋ ਜਾਂਦਾ ਸੀ। ਭਾਜੀ, ਇਹੋ ਜਿਹੇ ਕਈ ਲੇਡੀਜ਼ ਜਿਹੜੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਸੀ, ਉਹਨਾਂ ਨੇ ਇੰਡਸਟਰੀਆਂ 'ਚ ਕੰਮ ਕੀਤਾ ਵੀ ਸਫ਼ਰ ਸੌਖਾ ਹੋ ਗਿਆ ਬੱਸਾਂ ਤੇ। ਬੜੇ ਸਟੂਡੈਂਟ ਗਰੀਬ ਘਰਾਂ ਦੇ ਜਿਹੜੇ ਖਾਲਸਾ ਕਾਲਜ, ਯੂਨੀਵਰਸਿਟੀਆਂ 'ਚ ਜਾਂ ਲਾਗੇ ਹੋਰ ਕੋਚਿੰਗ ਸੈਂਟਰਾਂ 'ਚ, ਸਿਰਫ ਤੇ ਸਿਰਫ ਆਪਣਾ ਪਰਸਨਲ ਉਹਨਾਂ ਕੋਲ ਵਹੀਕਲ ਨਹੀਂ ਹੁੰਦਾ, ਜਾ ਨਹੀਂ ਸਕਦੇ, ਉਹ 5-10 ਰੁਪਈਏ ਖਰਚਦੇ ਸੀ, ਏਸੀ ਬੱਸ ਸੀ, ਇਹ 'ਚ ਬਹਿ ਕੇ ਚਲੇ ਜਾਂਦੇ ਸੀ। ਜਦੋਂ ਦੀਆਂ ਬੱਸਾਂ ਬੰਦ ਹੋਈਆਂ, ਬੜੇ ਬੱਚੇ ਜਿਹੜੇ ਨੇ ਉਹਨਾਂ ਕੋਲ ਪਰਸਨਲ ਬਾਈਕ ਵਗੈਰਾ ਨਹੀਂ ਹੈਗੀਆਂ, ਉਹਨਾਂ ਦੀ ਸਟੱਡੀ ਛੁੱਟ ਗਈ ਆ। ਬੜੀਆਂ ਲੇਡੀਜ਼ ਸਲਮ ਏਰੀਏ ਦੀਆਂ ਜਿਹੜੀਆਂ ਇੰਡਸਟਰੀਆਂ 'ਚ ਕੰਮ ਕਰਦੀਆਂ ਸੀ, ਕੋਈ ਖੰਡ ਵਾਲੇ ਤੋਂ ਆ ਕੇ ਵੇਰਕੇ ਕਿਸੇ ਫੈਕਟਰੀ 'ਚ ਲੱਗੀ ਸੀ, ਕੋਈ ਰਾਧਾ ਕ੍ਰਿਸ਼ਨ ਫੈਕਟਰੀ 'ਚ ਲੱਗੀ ਸੀ, ਕੋਈ ਵੇਰਕੇ ਤੋਂ ਖੰਡ ਵਾਲੇ ਲੱਗਾ ਸੀ, ਕੋਈ ਸਟੇਸ਼ਨ ਤੱਕ ਜਾਂਦਾ ਸੀ। ਉਹ ਭਾਜੀ ਗਰੀਬ ਲੋਕਾਂ ਦਾ ਲੱਕ ਟੁੱਟਾ ਇਹਦੇ ਨਾਲ, ਗਰੀਬ ਲੋਕਾਂ ਨੂੰ ਬਹੁਤ ਨੁਕਸਾਨ ਹੋਇਆ, ਸਟੂਡੈਂਟ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਕਿੰਨਾ ਬੱਚਾ ਇਹਦੇ ਤੇ ਲਾਸਟ ਟਾਈਮ ਜਿਹੜਾ ਲੋਕ ਜਿਹੜੇ ਬੱਚੇ ਨਹੀਂ ਟਰੈਵਲ ਕਰਦੇ ਸੀ, ਲਾਸਟ ਜਿਹੜਾ ਡਾਟਾ ਤੁਸੀਂ ਕੱਢਿਆ?
50,000 ਬੱਚਾ ਜਿਸ ਦਿਨ ਇਹ 4 ਜੁਲਾਈ ਨੂੰ, ਬੱਚਾ ਮਤਲਬ ਹਰ ਵਰਗ, ਹਰ ਵਰਗ, 50,000 ਪੈਸੇਂਜਰ ਇਹਦੇ 'ਚ ਡੇਲੀ ਅਜੇ ਵੀ ਸਫ਼ਰ ਕਰਦਾ ਸੀ ਜਦੋਂ ਇਹ ਬੰਦ ਹੋਈ ਆ 4 ਜੁਲਾਈ ਨੂੰ। ਤੇ ਬੰਦ ਸਿਰਫ ਇੱਕ ਕੰਪਨੀ ਦੇ ਛੱਡਣ ਕਰਕੇ ਹੋਈ ਆ, ਉਹ ਛੱਡ ਗਈ, ਡਰਾਈਵਰਾਂ ਦੀ ਤਨਖਾਹ ਦਾ ਮਸਲਾ ਪੈ ਗਿਆ, ਪਰ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ। ਇਹ ਕਹਿੰਦੇ ਨਾ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ, ਇਹ ਉਹ ਵਿਚਾਰੀ ਦਾ ਉਹ ਹਿਸਾਬ ਆ ਵੀ ਹੈ ਤੇ ਏਸੀ ਬੱਸ ਆ, ਲੋ ਫਲੋਰਿੰਗ ਆ, ਲੋ ਫਲੋਰਿੰਗ ਆ, ਬੜੀ ਟੌਪ ਦੀ ਬੱਸ ਆ। ਇਹੋ ਦਮਨ ਨੇ ਕਿਤੇ ਟਰਾਂਸਪੋਰਟ ਪਾਉਣੀ ਹੋਵੇ ਤਾਂ ਮੈਂ ਇਹੋ ਜਿਹੀਆਂ ਦੋ ਚਾਰ ਵੀ ਨਹੀਂ ਖਰੀਦ ਸਕਦਾ। ਤੁਸੀਂ ਦੋ ਖਰੀਦੀਆਂ, ਤੁਸੀਂ ਦਿਹਾੜੀ 'ਚ ਦੋ ਵਾਰੀ ਪੂਜਾ ਕਰੋ ਯਾਰ, ਇਹ ਤੋਂ ਰੋਜੀ ਰੋਟੀ ਚੱਲਦੀ ਆ। ਇਹ 92 ਬੱਸਾਂ ਇੱਥੇ ਕੰਕਾਲ ਇਹਨਾਂ ਦੇ ਬਣ ਗਏ ਨੇ, ਇਹਨਾਂ ਦੇ ਪਿੰਜਰ ਨਿਕਲ ਆਏ। ਕੀ ਇਹ ਕਿਸੇ ਦੇ ਰੋਜ਼ਗਾਰ ਦਾ ਸਾਧਨ ਨਹੀਂ ਬਣ ਸਕਦੀਆਂ? ਕੀ ਇਹ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਨਹੀਂ ਦੇ ਸਕਦੀਆਂ? ਮੈਂ ਕਹਿੰਦਾ ਜਾਓ ਭਗਵੰਤ ਮਾਨ ਸਾਹਿਬ, ਕਿਤੇ ਖੁੱਲ੍ਹੀ ਸਟੇਜ ਲਾ ਕੇ ਬਹਿ ਜਾਓ, ਪਹਿਲੇ ਦਿਨ ਹੀ ਜੇ 92 ਦੀਆਂ 92 ਬੱਸਾਂ ਪੰਜਾਬ ਦਾ ਯੂਥ ਨਾ ਲੈ ਜੂਗਾ, ਮੇਰਾ ਨਾਂ ਵਟਾ ਦਿਓ। ਉਹ ਹਿੰਮਤ ਤੇ ਕਰੋ ਯਾਰ, ਇਹਦੇ ਵੱਲ ਧਿਆਨ ਤੇ ਦਿਓ ਕੋਈ। ਤੁਸੀਂ ਇਨੀਸ਼ੀਏਟਿਵ ਲੈ ਲਓ, ਤੁਹਾਡਾ ਸੀਐਮ ਸਾਹਿਬ ਇੱਕ ਹੁਕਮ ਚੱਲਣਾ ਵੀ ਭਾਈ ਮੈਨੂੰ ਆਹ ਬੱਸਾਂ ਮਹੀਨੇ 'ਚ ਸੜਕ ਤੇ ਚੱਲਦੀਆਂ ਚਾਹੀਦੀਆਂ, ਤੇ ਜਾਓ, ਜੇ ਨਾ ਚੱਲਣਗੀਆਂ ਮੇਰਾ ਨਾਂ ਵਟਾ ਦਿਓ। ਸੀਐਮ ਦਾ ਹੁਕਮ। ਭਾਜੀ ਤੁਸੀਂ ਕਹੋ ਤੇ ਸਹੀ, ਇਹ ਤੁਹਾਡੇ ਕੋਲ ਇੱਥੇ ਆਟੋ ਵਾਲੇ ਲੈ ਲੈਣੀਆਂ ਆ, ਉਹਨਾਂ ਦੋ ਦੋ ਚਾਰ ਚਾਰ ਜਣੇ ਰਲ ਕੇ ਬੱਸ ਲੈ ਲੈਣੀ ਆ। ਅੰਮ੍ਰਿਤਸਰ ਦਾ ਯੂਥ, ਭਾਜੀ ਮੈਂ ਕੌਂਸਲਰ ਵੀ ਰਿਹਾ ਆ, ਮੇਰੇ ਕੋਲ ਆਂਗਣਵਾੜੀ ਦੀਆਂ ਪੋਸਟਾਂ ਆਉਂਦੀਆਂ। ਕਿੰਨੀ ਤਨਖਾਹ ਹੁੰਦੀ ਸੀ ਉਹਦੀ? 700 ਰੁਪਈਆ। ਵਰਕਰ ਦੀ 700 ਤੇ ਹੁਣ ਤੇ ਵੱਧ ਗਈ ਆ, ਤੇ ਹੈਲਪਰ ਦੀ 250। PhD ਕੀਤੀਆਂ ਕੁੜੀਆਂ ਵਰਕਰ ਦੀ ਪੋਸਟ ਭਰਨ ਆਉਂਦੀਆਂ ਸੀ, PhD ਕੀਤੀਆਂ ਕੁੜੀਆਂ, MA, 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 MSc, MA history, MA economics, ਇਹੋ ਜਿਹੇ ਸਟੂਡੈਂਟ ਆਉਂਦੇ ਰਹੇ ਕਿ 700 ਰੁਪਏ ਦੀ ਜੌਬ ਲੈਣ ਨੂੰ। ਭਾਜੀ, ਆਹ ਨਾ ਲੈਣਗੇ ਪੰਜਾਬ? ਮੈਂ ਕਹਿੰਦਾ ਅੰਮ੍ਰਿਤਸਰ, ਸਾਰੇ ਪੰਜਾਬ ਦੇ ਯੂਥ ਨੂੰ ਖੁੱਲ੍ਹਾ ਸੱਦਾ ਦਿਓ, ਅੰਮ੍ਰਿਤਸਰ ਦਿਆਂ ਨੂੰ ਪਹਿਲ ਦਿਓ, ਸਾਰੇ ਪੰਜਾਬ ਨੂੰ ਦਿਓ। ਭਾਜੀ, ਇਹ ਮੁੰਡਿਆਂ ਦੀ ਟਰਾਂਸਪੋਰਟ ਚੁੱਕ ਲੈਣੀ ਹੈ।
ਲੋਕਾਂ ਨੂੰ ਵੀ ਫਾਇਦਾ।
ਲੋਕਾਂ ਨੂੰ ਫਾਇਦਾ, ਨਾਲੇ CM ਸਾਹਿਬ ਤੁਹਾਡਾ ਵਾਅਦਾ ਪੂਰਾ। ਤੁਸੀਂ ਕਿਹਾ ਸੀ ਮੈਂ ਨੌਜਵਾਨਾਂ ਨੂੰ ਟਰਾਂਸਪੋਰਟ ਦੇ ਲਾਇਸੈਂਸ ਵੰਡੂੰਗਾ ਤੇ ਵੰਡੋ ਯਾਰ, 92 ਤੇ ਤੁਹਾਡੇ ਕੋਲ ਪਏ ਨੇ, ਕਿਉਂ ਨਹੀਂ ਵੰਡਦੇ ਯਾਰ? ਨੇਕ ਕੰਮ ਕਰਦੇ ਜੇ ਤੁਸੀਂ, ਵਾਕਈ ਲੋਕਾਂ ਦਾ ਸੋਚਦੇ ਜੇ। CM ਸਾਹਿਬ, ਤੁਹਾਡਾ 1.5 ਮਿੰਟ ਤੇ 92 ਚੱਲ ਪੈਣੀਆਂ। 1.5 ਮਿੰਟ 'ਚ ਇੰਨਾ ਕਹਿ ਦਿਓ ਆਪਣੇ ਸੈਕਟਰੀ CM ਨੂੰ ਵੀ ਭਾਈ ਮੈਨੂੰ ਮਹੀਨੇ 'ਚ ਚੱਲਦੀਆਂ ਦਿਸੀਆਂ, ਜੇ ਨਾ ਚੱਲਣਗੀਆਂ ਮੇਰਾ ਨਾਮ ਵਟਾ ਦਿਓ, ਪਰ ਮਨਸ਼ਾ ਚਾਹੀਦੀ ਚਲਾਉਣ ਦੀ।
ਬਹੁਤ ਮਿਹਰਬਾਨੀ, ਤੁਸੀਂ ਇਹ ਮੁੱਦਾ ਚੁੱਕਿਆ ਭਾਜੀ। ਅਪੀਲ ਕੀ ਕਰੋਗੇ ਖਾਸ ਕਰਕੇ ਸਰਕਾਰ ਨੂੰ ਕਿ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਲੋਕ ਬਹੁਤ ਸਫਰ ਹੋ ਰਹੇ ਨੇ, ਕਿਉਂਕਿ ਬੱਚੇ ਕਹਿੰਦੇ ਕਿ ਅਸੀਂ ਤਰਨ ਤਾਰਨ ਤੋਂ ਆਉਂਦੇ, ਬੱਸ ਸਟੈਂਡ ਤੋਂ ਉਤਰੇ, ਸਿੱਧਾ ਯੂਨੀਵਰਸਿਟੀ ਚਲੇ ਗਏ।
ਭਾਜੀ, ਮੈਂ ਤੇ CM ਸਾਹਿਬ ਨੂੰ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਵੀ ਆਮ ਘਰਾਂ ਚੋਂ ਨਿਕਲੇ ਜੇ ਤੇ ਆਮ ਬੰਦੇ ਦੀ ਮੁਸ਼ਕਲ ਸਮਝਦੇ ਜੇ। ਇਹਦੇ ਨਾਲ ਗੱਡੀਆਂ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਭਾਜੀ। ਗੱਡੀਆਂ ਵਾਲਿਆਂ, ਮੋਟਰਸਾਈਕਲਾਂ ਵਾਲਿਆਂ ਆਪਣੇ ਸਕੂਲਾਂ ਕਾਲਜਾਂ 'ਚ ਵੀ ਚੱਲ ਜਾਣਾ, ਕੰਮ ਤੇ ਵੀ ਚੱਲ ਜਾਣਾ। ਇਹਦਾ ਫਰਕ ਪੈਂਦਾ ਜੇ ਗਰੀਬ ਲੋਕਾਂ ਨੂੰ, ਜਿਨ੍ਹਾਂ ਤੁਹਾਨੂੰ ਵੋਟ ਪਾ ਕੇ ਸਰਕਾਰ 'ਚ ਲਿਆਂਦਾ। ਤੇ CM ਸਾਹਿਬ, ਬੜੀ ਵੱਡੀ ਪਾਵਰ ਹੁੰਦੀ ਆ, ਤੁਹਾਡੇ ਮੂੰਹੋਂ ਹਰ ਲਫ਼ਜ਼ ਨਿਕਲਿਆ ਜਿਹੜਾ ਨਾ, ਉਹ ਮਿੰਟ ਵੀ ਨੋਟ ਹੁੰਦੇ ਆ ਤੇ ਲਫ਼ਜ਼ ਵੀ ਨੋਟ ਹੁੰਦਾ, ਉਹ ਕਾਨੂੰਨ ਬਣ ਜਾਂਦਾ। ਤੇ CM ਸਾਹਿਬ, ਤੁਹਾਡੇ ਵੱਲੋਂ ਨਿਕਲੇ ਲਫ਼ਜ਼ ਜਿਹੜੇ ਨੇ, ਉਹਨੇ 92 ਬੱਸਾਂ ਚਲਾ ਕੇ ਹਰ ਬੱਸ ਨਾਲ 10 ਬੰਦਿਆਂ ਨੂੰ ਰੋਜ਼ਗਾਰ ਮਿਲਦਾ ਆ। ਡਰਾਈਵਰ ਵਿਹਲੇ ਬੈਠੇ ਨੇ ਅੱਜ ਘਰਾਂ 'ਚ, ਜਿਹੜੇ ਸਿਕਿਉਰਿਟੀ ਗਾਰਡ ਆ ਵਿਹਲੇ ਬੈਠੇ ਆ, ਜਿਹੜੇ ਸਟੇਸ਼ਨਾਂ ਤੇ ਬਹਿੰਦੇ ਸੀ ਵਿਹਲੇ ਬੈਠੇ। CM ਸਾਹਿਬ, ਮੇਰੀ ਇਹੋ ਅਪੀਲ ਆ, ਕਾਈਂਡਲੀ 2 ਮਿੰਟ ਕੱਢ ਕੇ ਇਹਦੇ ਤੇ ਜ਼ਰੂਰ ਇਨੀਸ਼ੀਏਟਿਵ ਲਓ, ਇਹਦੇ ਤੇ ਥੋੜ੍ਹੀ ਜਿਹੀ ਮਿਹਨਤ ਕਰ ਦਿਓ ਤੇ ਇਹ ਸੜਕਾਂ ਤੇ ਦੌੜਦੀਆਂ ਦਿਸਣਗੀਆਂ ਤੇ ਗਰੀਬ ਲੋਕਾਂ ਨੂੰ ਫੇਰ ਰੋਜ਼ਗਾਰ ਮਿਲੂਗਾ। ਗਰੀਬ ਧੀਆਂ ਬੱਚੇ, ਆਮ ਜਨਤਾ ਨੂੰ ਬਹੁਤ ਫਾਇਦਾ, ਗਰੀਬ ਬੱਚੇ ਤੁਹਾਨੂੰ ਅਸੀਸਾਂ ਦੇਣਗੇ। ਤੇ ਵੈਸੇ ਵੀ ਇਹ ਗੁਰੂ ਰਾਮਦਾਸ ਦੀ ਨਗਰੀ ਦਾ ਕੰਮ ਆ। ਮੈਂ ਅਕਾਲੀ ਦਲ ਵਾਲਿਆਂ ਨੂੰ ਵੀ ਕਹਿਣਾ ਵੀ ਅਕਾਲੀ ਦਲ ਵਾਲੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਸੁਖਬੀਰ ਬਾਦਲ ਜੀ ਦਾ ਡ੍ਰੀਮ ਪ੍ਰੋਜੈਕਟ ਆ, ਕਾਈਂਡਲੀ ਤੁਸੀਂ ਹਿੰਮਤ ਮਾਰੋ ਯਾਰ, ਮੁੱਦਾ ਤੇ ਚੁੱਕੋ ਇਹਦਾ, ਇਹਨੂੰ ਮੁੱਦੇ ਨੂੰ ਠੰਡਾ ਨਾ ਹੋਣ ਦਿਓ, ਇਹਨੂੰ ਚੁੱਕੋ, ਇਹਨੂੰ ਚੱਲਣ ਤੱਕ ਸਾਥ ਦਿਓ, ਇੱਕ ਦੂਜੇ ਦਾ ਸਾਥ ਦਿਓ। ਭਾਵੇਂ ਅਕਾਲੀ ਦਲ ਵਾਲੇ ਚਲਾ ਦੇਣ, ਭਾਵੇਂ ਕਾਂਗਰਸੀਏ ਚਲਾ ਦੇਣ, ਭਾਵੇਂ BJP ਚਲਾਵੇ, ਭਾਵੇਂ ਆਮ ਆਦਮੀ, ਪਰ ਇਹ ਚਲਾਵੇ। ਇਹਦਾ ਫਾਇਦਾ ਉਹਨਾਂ ਨੂੰ ਹੀ ਆ ਜਿਹੜੇ ਲੋਕ ਇਹਨਾਂ ਪਾਰਟੀਆਂ ਨੂੰ ਵੋਟ ਪਾਉਂਦੇ ਨੇ। ਕਿੰਨੇ ਰੁੱਖ ਮਾਲ ਰੋਡ ਤੋਂ ਵੱਢੇ ਗਏ ਇਹਦੇ ਲਈ, 40-40 ਸਾਲ, 100-100 ਸਾਲ ਪੁਰਾਣੇ ਰੁੱਖ ਮਾਲ ਰੋਡ ਤੋਂ ਵੱਢੇ ਗਏ। ਮਾਲ ਰੋਡ ਦੇ ਉੱਤੇ ਸ਼ਾਮੀਂ 6 ਵਜੇ ਮੈਂ ਤੁਹਾਨੂੰ ਬੇਨਤੀ ਕਰਦਾ, ਜ਼ਰੂਰ ਜਾਇਓ, ਇਹਦੀ ਜਿਹੜੀ ਲੇਨ ਆ ਉਹ ਖਾਲੀ ਪਈ ਹੋਊਗੀ, ਸਾਈਡ ਤੇ ਜਾਮ ਲੱਗਾ ਹੋਊਗਾ। ਮੈਂ ਜਦੋਂ ਕੌਂਸਲਰ ਸਾਂ, ਮੈਂ ਕਮਿਸ਼ਨਰ ਸਾਹਿਬ ਅਗਾੜੀ, ਉਦੋਂ ਦੇ ਕਮਿਸ਼ਨਰ ਸਾਹਿਬ ਅਗਾੜੀ ਇਹ ਮੁੱਦਾ ਚੁੱਕਿਆ ਸੀ ਵੀ ਕਾਈਂਡਲੀ ਜਿਹੜੀ ਇਹਦੀ ਵਿਚਲੀ ਲੇਨ ਆ ਨਾ, ਇਹਨੂੰ ਆਮ ਲੋਕਾਂ ਲਈ ਚਲਾ ਦਿਓ, ਇਹਨੂੰ ਪੁਲ ਨੂੰ ਆਮ ਲੋਕਾਂ ਲਈ ਚਲਾ ਦਿਓ। ਘੱਟੋ ਘੱਟ ਜੇ ਬੱਸਾਂ ਨਹੀਂ ਚੱਲਣ ਡਈਆਂ ਤੇ ਲੋਕਾਂ ਨੂੰ ਰਾਹਤ ਤੇ ਮਿਲੇ। ਉਹ ਕਿਸੇ ਪਾਸੇ ਤੇ ਯਾਰ ਧਿਆਨ ਤੇ ਦਿਓ। ਇੰਨਾ ਪੈਸਾ ਲਾ ਕੇ ਸ਼ਹਿਰ ਨੂੰ ਪੁੱਟ ਕੇ, ਇੰਨੇ ਰੁੱਖ ਵੱਢ ਕੇ 92 ਬੱਸਾਂ ਲਿਆ ਕੇ ਖਿਲਾਰੀਆਂ ਜੇ, ਚਲਾਓ ਤੇ ਸਹੀ ਯਾਰ। ਸੋ ਮੇਰੀ ਇਹੋ ਬੇਨਤੀ, ਇਹਨੂੰ ਚਲਾਇਆ ਜਾਵੇ।
ਸ਼ੁਕਰੀਆ ਦਮਨ ਜੀ। ਔਰ ਇੱਕ ਵਿਸਤ੍ਰਿਤ ਡਿਟੇਲ 'ਚ ਅੱਜ ਅਸੀਂ ਗੱਲਬਾਤ ਕੀਤੀ ਹੈ ਕਿ ਆਖਿਰਕਾਰ ਮਸਲਾ ਹੈ ਕੀ ਹੈ, ਔਰ ਡਿਟੇਲ ਨਾਲ ਅਸੀਂ ਦੱਸਿਆ ਕਿ ਕਿਵੇਂ 92 ਬੱਸਾਂ ਜਿਹੜੀਆਂ ਬੰਦ ਪਈਆਂ ਨੇ, 650 ਕਰੋੜ ਰੁਪਇਆ, ਫਿਰ ਗੱਲ ਜ਼ਿਕਰ ਕਰ ਰਹੇ ਹਾਂ, ਕੋਈ ਛੋਟੀ ਮੋਟੀ ਅਮਾਉਂਟ ਨਹੀਂ ਹੈ, ਕੋਈ 10, 5, 7 ਕਰੋੜ ਨਹੀਂ ਹੈ। 650 ਕਰੋੜ ਰੁਪਏ ਦੀ ਜਿਹੜੀ ਇੱਕ ਰਾਸ਼ੀ ਹੈ, ਉਸ ਨੂੰ ਇੱਕ ਤਰ੍ਹਾਂ ਦੀ ਤੀਲੀ ਲਾਈ, ਜਿਸ ਤਰ੍ਹਾਂ ਅਸੀਂ ਪਹਿਲੇ ਕਹਾਣੀ ਦੀ ਸ਼ੁਰੂਆਤ ਕੀਤੀ ਸੀ। ਤਾਂ ਛਿੱਕੇ ਟੰਗੇ ਪ੍ਰੋਜੈਕਟ ਦੀ ਅੱਜ ਅਸੀਂ ਕੀਤੀ ਹੈ ਗੱਲਬਾਤ ਔਰ ਧੰਨਵਾਦੀ ਹਾਂ ਉਹਨਾਂ ਨਾਲ ਦਮਨ ਜੀ ਦਾ, ਜਿਨ੍ਹਾਂ ਨੇ ਕਿ ਡਿਟੇਲ ਵਾਈਜ਼ ਇਸ ਪੂਰੇ ਕੰਮ ਤੇ ਚਰਚਾ ਕੀਤੀ ਔਰ ਅਪੀਲ ਕੀਤੀ ਹੈ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਤਾਂ ਅੰਮ੍ਰਿਤਸਰ ਦਾ ਸਭ ਤੋਂ ਅਹਿਮ ਮੁੱਦਾ ਅੱਜ ਤੁਹਾਡੇ ਨਾਲ ਡਿਸਕਸ ਕੀਤਾ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਲੀਡਰ ਨੂੰ ਇਹ ਸਵਾਲ ਕਰੋਗੇ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਪੁੱਛੋਗੇ ਕਿ ਇਸ ਨੂੰ ਕਦੋਂ ਚਲਾਇਆ ਜਾਣਾ ਹੈ। ਅਗਰ ਇਹ ਚੱਲਦਾ ਹੈ ਤਾਂ ਕਈ ਸੈਂਕੜੇ ਲੋਕਾਂ ਦੇ ਘਰਾਂ 'ਚ ਰੋਜ਼ਗਾਰ ਆਏਗਾ ਔਰ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਸਕਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।